Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਜੱਗੂ ਭਗਵਾਨਪੁਰੀਆ ਗੈਂਗਸਟਰ ਬਾਰੇ, ਔਰ ਇਹ ਆਈ ਆ ਮੋਹਾਲੀ ਅਦਾਲਤ ਤੋਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਖਬਰ ਦੇ ਕਾਫੀ ਡੂੰਘੇ ਸਿਆਸੀ ਅਰਥ ਨਿਕਲਣਗੇ। ਦੋਸਤੋ, ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਦੇ ਵਿੱਚ ਇੱਕ ਮਾਮਲਾ ਚੱਲਦਾ ਸੀ, F I R number ਦੋ ਆਫ ਦੋ ਹਜ਼ਾਰ ਤੇਈ, police station state special operation cell. ਇਹ ਜਿਹੜਾ ਪਰਚਾ ਦਰਜ ਹੋਇਆ, ਇਹ ਸੀ ਸਟੇਟ ਵਰਸਸ ਜਗਦੀਪ ਸਿੰਘ ਅਲਾਇਸ ਜੱਗੂ, ਯਾਨੀ ਕਿ ਭਗਵਾਨਪੁਰੀਆ ਐਂਡ ਅਦਰਸ। ਤੇ ਇਹ ਜਿਹੜੇ ਬਾਕੀ ਦੇ ਗੈਂਗਸਟਰ ਸੀ, ਉਹਨਾਂ ਦੇ ਨਾਂ ਤੁਹਾਨੂੰ ਪਹਿਲਾਂ ਮੈਂ ਦੱਸ ਦਿਆਂ। ਉਹ ਸੀਗੇ ਜੀ ਯੁਵਰਾਜ ਉਰਫ ਛੀਨਾ, ਜਸਪਾਲ ਸਿੰਘ ਉਰਫ ਹਨੀ ਅਤੇ ਨਿਸ਼ਾਨ ਸਿੰਘ। ਇਹਨਾਂ ਤੇ ਆਰੋਪ ਕੀ ਸੀ? ਇਹਨਾਂ ਤੇ ਆਰੋਪ ਸੀ ਕਿ ਇਹ ਮਤਲਬ ਕਿ ਜਥੇਬੰਦਕ ਢੰਗ ਨਾਲ ਇੱਕ ਸ਼ੜਯੰਤਰ ਤਹਿਤ ਹਿੰਦੂ ਲੀਡਰਾਂ ਨੂੰ ਮਾਰਨ ਦੀ ਵਿਉਂਤਬੰਦੀ ਕਰ ਰਹੇ ਨੇ ਔਰ ਇਹਨਾਂ ਨੂੰ ਫੰਡਿੰਗ ਹੋ ਰਹੀ ਆ ਬੀ ਕੇ ਆਈ ਤੋਂ, ਬੱਬਰ ਖਾਲਸਾ ਇੰਟਰਨੈਸ਼ਨਲ ਤੋਂ। ਔਰ ਇਹ ਵੀ ਇਲਜ਼ਾਮ ਸੀ ਕਿ ਇਹਨਾਂ ਦੇ ਜਿਹੜੇ ਸੰਬੰਧ ਹੈ, ਉਹ ਹੈਗੇ ਆ ਅਮਰੀਕਾ ਦੇ ਇੱਕ ਗੈਂਗਸਟਰ ਜਿਹਦਾ ਨਾਂ ਹੈ ਅੰਮ੍ਰਿਤ ਬੱਲ, ਤੇ ਨਾਲ ਫਿਰ ਇਹਨੂੰ ਜੋੜਿਆ ਜਾ ਰਿਹਾ ਸੀ ਹੈਪੀ ਪਾਸੀਏ ਦੇ ਨਾਲ। ਇਹ ਵੀ ਗੈਂਗਸਟਰ ਨੇ ਤੇ ਇਹਨਾਂ ਦੇ ਮਤਲਬ ਕਿ ਗੈਂਗ ਦਾ ਹਿੱਸਾ ਨੇ। ਹੁਣ ਇਸ ਮਾਮਲੇ 'ਚ, ਇਸ ਕੇਸ ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਨੇ ਜਿਹੜਾ ਜੱਗੂ ਭਗਵਾਨਪੁਰੀਆ ਹੈ, ਉਹਨੂੰ ਕਲੀਨ ਚਿੱਟ ਦੇ ਦਿੱਤੀ। ਦੋਸਤੋ, ਉਹ ਵੀ ਤੁਹਾਨੂੰ ਦੱਸਦਾ ਕਿਵੇਂ ਮਿਲੀ। ਜਦੋਂ ਯੂਏਪੀਏ ਲੱਗ ਜਾਂਦਾ ਹੈ, ਇਹ ਮਾਮਲਾ, ਇਹ ਪਰਚਾ ਯੂਏਪੀਏ ਦਾ ਸੀ, ਯਾਨੀ ਕਿ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ। ਜਿਵੇਂ ਐਨਐਸਏ ਲਾ ਕੇ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਭੇਜਿਆ ਹੋਇਆ ਹੈ, ਬਹੁਤ ਸਖਤ ਕਾਨੂੰਨ ਹੈ ਐਨਐਸਏ, ਉਸੇ ਤਰ੍ਹਾਂ ਯੂਏਪੀਏ ਵੀ ਕਾਫੀ ਸਖਤ ਕਾਨੂੰਨ ਹੈ ਤੇ ਇਹ ਕੇਂਦਰ ਸਰਕਾਰ ਨੇ ਬਣਾਇਆ, ਆਲ ਓਵਰ ਇੰਡੀਆ ਲੱਗਦਾ ਹੈ। ਇਹਦੇ ਵਿੱਚ ਇੱਕ ਸ਼ਰਤ ਹੁੰਦੀ ਹੈ ਕਿ ਜਦੋਂ ਤਫਤੀਸ਼ ਮੁਕੰਮਲ ਹੋ ਜੇ ਤਾਂ ਫੇਰ ਸਟੇਟ ਗਵਰਨਮੈਂਟ ਜਿਹੜੀ ਇਹ ਯੂਏਪੀਏ ਕਿਸੇ ਵੀ ਬੰਦੇ ਤੇ ਲਾਉਂਦੀ ਆ, ਉਹਨੂੰ ਮਨਜ਼ੂਰੀ ਦੇਣੀ ਪੈਂਦੀ ਹੈ। ਉਹ ਮਨਜ਼ੂਰੀ ਦਿੰਦੀ ਆ ਕਿ ਤੁਸੀਂ ਇਸ ਵਿਅਕਤੀ ਦਾ ਟਰਾਇਲ ਕਰੋ, ਮੁਕੱਦਮਾ ਚਲਾਓ। ਉਹਦੀ ਹੁੰਦੀ ਹੈ ਕਿ ਕੰਪੀਟੈਂਟ ਅਥਾਰਟੀ। ਕੰਪੀਟੈਂਟ ਅਥਾਰਟੀ punjab 'ਚ ਕਿਹੜੀ ਆ? ਹੋਮ ਸਕੱਤਰ, ਗ੍ਰਹਿ ਵਿਭਾਗ। ਗ੍ਰਹਿ ਵਿਭਾਗ ਦਾ ਹੈੱਡ ਕੌਣ ਹੈ? ਮੁੱਖ ਮੰਤਰੀ ਖੁਦ bhagwant mann. ਹੁਣ ਦੋਸਤੋ, ਵਿਚਾਰਨ ਵਾਲੀ ਗੱਲ ਹੈ ਕਿ ਕੰਪੀਟੈਂਟ ਅਥਾਰਟੀ ਨੇ ਜੱਗੂ ਭਗਵਾਨਪੁਰੀਏ ਦੇ ਮਾਮਲੇ ਦੇ ਵਿੱਚ ਅਦਾਲਤ ਨੂੰ ਕੀ ਕਿਹਾ? ਅਦਾਲਤ ਨੂੰ ਕਿਹਾ ਜੀ ਇਹਦੇ ਵਿਰੁੱਧ ਕੇਸ ਨਹੀਂ ਚਲਾਉਣਾ ਚਾਹੀਦਾ, ਕਿ ਜਿਹੜੀ ਸੈਂਕਸ਼ਨ ਟੂ ਪ੍ਰੋਸੀਕਿਊਟ ਆ ਉਹ ਗ੍ਰਹਿ ਵਿਭਾਗ ਨੇ ਡਿਨਾਈ ਕਰਤੀ, ਮਨਾ ਕਰਤੀ। ਜਿਹੜੇ ਬਾਕੀ ਤਿੰਨ ਤੁਹਾਨੂੰ ਨਾਂ ਦੱਸੇ ਆ, ਯੁਵਰਾਜ ਸਿੰਘ, ਜਸਪਾਲ ਸਿੰਘ, ਨਿਸ਼ਾਨ ਸਿੰਘ, ਉਹਨਾਂ ਤੇ ਤਾਂ ਕਹਿੰਦੇ ਜੀ ਤੁਸੀਂ ਕੇਸ ਚਲਾ ਲਓ, ਪਰ ਜੱਗੂ ਭਗਵਾਨਪੁਰੀਏ ਨੂੰ ਤੁਸੀਂ ਛੱਡ ਦਿਓ। ਤੁਹਾਨੂੰ ਮੈਂ ਅੰਗਰੇਜ਼ੀ 'ਚ ਪੜ੍ਹ ਕੇ ਸੁਣਾਉਣਾ, ਨਾਲ ਨਾਲ ਤੁਸੀਂ ਅਦਾਲਤ ਦੇ ਇਸ ਹੁਕਮ ਤੇ ਸਕਰੀਨ ਤੇ ਨਜ਼ਰ ਮਾਰੀ ਚੱਲੋ। ਉਹ ਕਹਿੰਦੇ ਆ, ਕੰਪੀਟੈਂਟ ਅਥਾਰਟੀ ਕਹਿੰਦੀ ਹੈ, as regards Jagdeep Singh alias Jaggu son of Savinder Singh, there is no evidence, ਉਹਦੇ ਵਿਰੁੱਧ ਕੋਈ ਸਬੂਤ ਹੈ ਨਹੀਂ, ਐਕਸੈਪਟ ਕਿ ਉਹਨੇ ਕਨਫੈਸ ਕੀਤਾ, his confession recorded before the police। ਜਿਹੜਾ police ਦੇ ਅੱਗੇ ਉਹਨੇ ਬਿਆਨ ਦਿੱਤਾ ਉਹੀ ਆ ਇਕਬਾਲੀਆ ਬਿਆਨ। ਅੱਗੇ ਕਹਿੰਦਾ ਜੀ, which is hit by section twenty-five of the Evidence Act। ਇਸ ਕਾਨੂੰਨ ਦੀ ਧਾਰਾ ਪੱਚੀ ਜਿਹੜਾ ਐਵੀਡੈਂਸ ਐਕਟ ਹੈ ਉਹਦੇ ਤੇ ਉਹ ਲਾਗੂ ਜੇ ਕਰੀਏ ਕਹਿੰਦੇ ਤਾਂ ਇਹ ਅਦਾਲਤ ਦੇ ਅੱਗੇ ਇਨਐਡਮਿਸਿਬਲ ਆ, ਅਦਾਲਤ ਦੇ ਅੱਗੇ ਇਸ ਐਵੀਡੈਂਸ ਨੂੰ ਮੰਨਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਜਿਹੜਾ ਅਫੈਂਸ ਇਸ ਗਰੋਹ ਨੇ, ਗੈਂਗ ਨੇ ਕੀਤਾ, ਉਹਦੇ ਨਾਲ ਕਹਿੰਦੇ ਜੀ ਜੱਗੂ ਭਗਵਾਨਪੁਰੀਏ ਨੂੰ ਲਿੰਕ ਕਰਨਾ ਠੀਕ ਨਹੀਂ ਹੋਏਗਾ। ਜੱਜ ਸਾਹਿਬ ਨੇ ਕੰਪੀਟੈਂਟ ਅਥਾਰਟੀ ਦੇ ਇਸ ਬਿਆਨ ਨੂੰ ਜਾਂ ਕਹਿ ਲਓ ਫਾਈਂਡਿੰਗ ਨੂੰ ਧਿਆਨ 'ਚ ਰੱਖਦੇ ਹੋਏ ਡਿਸਚਾਰਜ ਕਰਤਾ, ਜੱਗੂ ਭਗਵਾਨਪੁਰੀਏ ਨੂੰ ਛੱਡਤਾ ਵੀ ਤੇਰੇ ਤੇ ਆ ਮੁਕੱਦਮਾ ਐਫ ਆਈ ਆਰ ਨੰਬਰ ਦੋ ਆਫ ਦੋ ਹਜ਼ਾਰ ਤੇਈ police station state special special operation cell ਨਹੀਂ ਚੱਲੇਗਾ। ਹੁਣ ਆਪਾਂ ਅੱਗੇ ਤੁਰਦੇ ਆਂ ਕਿ ਵਕੀਲ ਕਿਹੜੇ ਕਿਹੜੇ ਸੀ। ਜੱਗੂ ਯਾਨੀ ਕਿ ਜਗਦੀਪ ਭਗਵਾਨਪੁਰੀਏ ਦਾ ਵਕੀਲ ਸੀਗੇ ਜੀ advocate ਸ਼ੈਲੀ ਸ਼ਰਮਾ, ਨਾਲ ਸੀ ਦਕਸ਼ ਸ਼ਰਮਾ। ਯੁਵਰਾਜ ਸਿੰਘ ਛੀਨਾ ਦੇ ਵਕੀਲ ਸੀ ਜਗਜੀਤ ਸਿੰਘ ਚੀਮਾ।
ਜਸਪਾਲ ਸਿੰਘ ਹਨੀ ਦੇ ਵੀ ਵਕੀਲ ਚੀਮਾ ਸਾਹਿਬ, ਨਿਸ਼ਾਨ ਸਿੰਘ ਦੇ ਵਕੀਲ ਅਨਮੋਲ ਕਾਨਵ, ਇਹ ਤਾਂ ਵਕੀਲ ਨੇ ਜਿਹੜੇ ਕਿ ਇਸ ਗੈਂਗ ਦੀ ਪੈਰਵੀ ਕਰ ਰਹੇ ਸੀ। ਹੁਣ ਜੱਗੂ ਨੂੰ ਛੱਡ ਕੇ ਜਿਹੜੇ ਬਾਕੀ ਤਿੰਨ ਹੈ, ਉਹਨਾਂ ਦੇ ਲਈ ਪੰਜਾਬ ਸਰਕਾਰ ਨੇ prosecution sanction U A P A ਦੇ ਤਹਿਤ ਦੇ ਦਿੱਤੀ ਹੈ। ਅਸੀਂ ਇਹਨਾਂ ਦੇ ਵਕੀਲ ਸਾਹਿਬਾਨ ਨਾਲ ਵੀ ਗੱਲਬਾਤ ਕੀਤੀ, ਤੁਹਾਨੂੰ ਉਹ ਵੀ ਦੱਸਦੇ ਹਾਂ। ਇਹਨਾਂ ਤੇ ਆਰਮਜ਼ ਐਕਟ ਵੀ ਲੱਗਿਆ, ਸੋ ਉਹ ਅਲੱਗ ਚੀਜ਼ ਹੈ। ਆਰਮਜ਼ ਐਕਟ ਇਸ ਕਰਕੇ ਲੱਗਿਆ ਕਿ ਜਿਹੜੇ ਦੋ ਪਹਿਲੇ ਨੇ, ਹਨੀ ਤੇ ਛੀਨਾ, ਉਹਨਾਂ ਕੋਲੋਂ ਪੁਆਇੰਟ ਬੱਤੀ ਬੋਰ ਦਾ ਰਿਵਾਲਵਰ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਸੀ। ਕਹਿੰਦੇ ਜੀ ਇਹ ਤੇ ਚੜ੍ਹ ਕੇ ਹਿੰਦੂ ਲੀਡਰਾਂ ਨੂੰ ਇਹਨਾਂ ਨੇ ਮਾਰਨ ਦੀ ਵਿਉਂਤ ਬਣਾਈ ਸੀ। ਤੇ ਜਿਹੜਾ ਨਿਸ਼ਾਨ ਸਿੰਘ ਹੈ, ਉਹ ਬਾਅਦ ਚ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਕੁਝ ਅਸਲਾ ਬਰਾਮਦ ਹੋਇਆ। ਪਰ ਜੱਗੂ ਭਗਵਾਨਪੁਰੀਏ ਤੋਂ ਕੋਈ ਚੀਜ਼ ਨਹੀਂ ਮਿਲੀ police ਨੂੰ। ਉਹਦਾ ਇੱਕ ਇੱਕ ਜਿਹਨੂੰ ਕਹਿੰਦੇ ਆ ਕਨਫੈਸ਼ਨਲ ਸਟੇਟਮੈਂਟ, ਇਕਬਾਲੀਆ ਬਿਆਨ, ਤੇ ਪਲੱਸ ਜਿਹੜੇ ਬਾਕੀ ਨਾਲ ਦੇ ਦੋਸ਼ੀ ਨੇ, ਆਰੋਪੀ ਨੇ, ਜੋ ਉਹਨਾਂ ਦੀ ਗੱਲਬਾਤ ਆਈ, ਉਹਦੇ ਦੇ ਆਧਾਰ ਤੇ ਉਹਦੀ ਗ੍ਰਿਫਤਾਰੀ ਪਾਈ ਗਈ ਸੀ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜੇਲ੍ਹ ਚੋਂ ਇਨਵੈਸਟੀਗੇਸ਼ਨ ਜੁਆਇਨ ਕਰਾਈ ਗਈ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਅਧਿਕਾਰੀਆਂ ਵੱਲੋਂ। ਸਾਨੂੰ advocate ਸ਼ੈਲੀ ਸ਼ਰਮਾ ਅਤੇ ਦਕਸ਼ ਸ਼ਰਮਾ ਨੇ ਦੱਸਿਆ ਕਿ police ਦਾ ਇਲਜ਼ਾਮ ਹੈ ਕਿ ਜੱਗੂ ਭਗਵਾਨਪੁਰੀਆ ਅਤੇ ਉਸ ਦੇ ਸਾਥੀਆਂ ਨੂੰ ਬੀ ਕੇ ਆਈ, ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਫੰਡਿੰਗ ਹੁੰਦੀ ਆ, ਪੈਸੇ ਆਉਂਦੇ ਆ, ਉਸ ਪੈਸੇ ਨਾਲ ਉਹ ਹਥਿਆਰ ਖਰੀਦਦੇ ਆ ਤੇ ਗੈਂਗ ਨੂੰ ਚਲਾਉਂਦੇ ਆ, ਫਰੌਤੀਆਂ ਲੈਂਦੇ ਆ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਖਦਸ਼ਾ ਕਿ ਜੱਗੂ ਭਗਵਾਨਪੁਰੀਏ ਦਾ ਐਨਕਾਊਂਟਰ ਕੀਤਾ ਜਾ ਸਕਦਾ ਹੈ ਔਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਇਹ ਮੰਗ ਕੀਤੀ ਸੀ ਕਿ ਬਠਿੰਡੇ ਜੇਲ੍ਹ ਚੋਂ ਜਗਦੀਪ ਸਿੰਘ ਅਲਾਇਸ ਜੱਗੂ ਭਗਵਾਨਪੁਰੀਏ ਨੂੰ ਕਿਸੇ ਦੂਰ ਦੀ ਜੇਲ੍ਹ 'ਚ ਭੇਜ ਦਿੱਤਾ ਜਾਏ, ਕਿਉਂਕਿ ਉਸ ਜੇਲ੍ਹ ਦੇ ਵਿੱਚ ਹੋਰ ਗੈਂਗਸਟਰ ਵੀ ਮੌਜੂਦ ਸੀ ਤੇ ਇਹਨਾਂ ਦੀ ਜਿਹੜੀ ਇੰਟਰਾ ਗੈਂਗ ਵਾਰ ਹੁੰਦੀ ਆ ਆਪਸ 'ਚ ਗੈਂਗਸ ਦੀ, ਉਹਦੇ ਵਿੱਚ ਉਹਨਾਂ ਨੂੰ ਸ਼ੱਕ ਸੀ ਕਿ ਸਾਡੇ ਕਲਾਇੰਟ ਦੀ ਜਾਨ ਨੂੰ ਖਤਰਾ ਹੈ। ਖੈਰ, ਹੁਣ ਇਸ ਵਕਤ ਜਗਦੀਪ ਸਿੰਘ ਅਲਾਇਸ ਜੱਗੂ ਭਗਵਾਨਪੁਰੀਆ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਬੰਦ ਹੈ। ਇੱਥੇ ਦੱਸਣਾ ਜ਼ਰੂਰੀ ਆ ਕਿ ਬੀਤੇ ਦਿਨੀ ਮੈਂ ਰਿਤੇਸ਼ ਲੱਖੀ ਦੇ ਚੈਨਲ ਤੇ ਇੱਕ ਸਰਪੰਚ ਗੁਰਦੇਵ ਸਿੰਘ ਸਾਬਾ ਦੀ ਇੰਟਰਵਿਊ ਸੁਣੀ। ਉਹਨੇ ਰੋਂਦੇ ਹੋਏ ਦੱਸਿਆ ਕਿ ਕਿਵੇਂ ਉਸਨੇ ਭਗਵਾਨਪੁਰੀਏ ਨੂੰ ਹੁਣ ਤੱਕ ਪਝੱਤਰ ਅੱਸੀ ਲੱਖ ਰੁਪਏ ਡਰਦੇ ਡਰਦੇ ਫਿਰੌਤੀ ਦਿੱਤੀ ਆ। ਫਿਰ ਉਸ ਤੇ ਹਮਲਾ ਵੀ ਹੋਇਆ। ਫਿਰ ਉਹ ਕਹਿੰਦਾ ਹੁਣ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ ਤੇ ਮੈਂ ਨਾਲ ਆਪਣੇ ਰਿਸ਼ਤੇਦਾਰ, ਯਾਰ ਦੋਸਤ ਹਥਿਆਰਬੰਦ ਰੱਖ ਲਏ ਆ ਤੇ ਮੈਂ ਹੁਣ ਕਿਸੇ ਨੂੰ ਫਿਰੌਤੀ ਦੇਣੀ ਨਹੀਂ। ਉਹ police ਦੀ ਉਸ ਵਕਤ ਦੇ ਐਸਐਸਪੀ ਦੀ ਨਿੰਦਿਆ ਕਰ ਰਿਹਾ ਸੀ ਜਿਹਨੇ ਉਹਦੀ ਸਿਕਿਉਰਿਟੀ ਨਹੀਂ ਵਾਪਸ ਕੀਤੀ, ਤੇ ਉਸ ਸਰਪੰਚ ਤੇ ਹਮਲਾ ਵੀ ਹੋਇਆ ਇੱਕ ਮਤਲਬ ਕਿ ਡੇਰੇ ਤੇ ਜਦੋਂ ਕੋਈ ਮੇਲਾ ਚੱਲ ਰਿਹਾ ਸੀ, ਤੇ ਉਹਦੇ ਮੁਤਾਬਕ, ਕਹਿਣ ਮੁਤਾਬਕ ਕਿ ਗੈਂਗਸਟਰਸ ਨੇ ਉਸ ਤੇ ਹਮਲਾ ਕੀਤਾ, ਉਹ ਬਾਲ-ਬਾਲ ਬਚਿਆ, ਉਹਦੇ ਇੱਥੇ ਛਾਤੀ ਦੇ ਨੇੜੇ ਤੇ ਕਿਤੇ ਹੋਰ ਦੋ ਗੋਲੀਆਂ ਲੱਗੀਆਂ ਔਰ ਉਹਦਾ ਇਲਾਜ ਵੀ ਕਿਸੇ ਦੂਰ ਦੇ ਹਸਪਤਾਲ ਚੋਂ ਨਹੀਂ ਕਰਵਾਇਆ ਤਾਂ ਕਿ ਹਸਪਤਾਲ 'ਚ ਹਮਲਾ ਨਾ ਹੋ ਸਕੇ। ਤੁਸੀਂ ਰਿਤੇਸ਼ ਲਖੀ ਦੇ ਚੈਨਲ ਤੇ ਜਾ ਕੇ ਇਹ ਇੰਟਰਵਿਊ ਸੁਣ ਸਕਦੇ ਹੋ, ਜਿੱਥੇ ਉਹ ਦੱਸ ਰਿਹਾ ਹੈ ਕਿ ਜੱਗੂ ਭਗਵਾਨਪੁਰੀਆ ਹਜੇ ਵੀ ਜੇਲ੍ਹ ਚੋਂ, ਅਸਾਮ ਦੀ ਜੇਲ੍ਹ ਚੋਂ ਉਹਨੂੰ ਟੈਲੀਫੋਨ ਕਰਦਾ, ਹੋਰਾਂ ਨੂੰ ਵੀ ਟੈਲੀਫੋਨ ਕਰਦਾ ਹੈ ਤੇ ਉਹਦੇ ਜਿਹੜੇ ਵਪਾਰਕ ਇੰਟਰਸਟ ਨੇ ਉਹਨਾਂ ਦੇ ਉੱਤੇ ਉਹ ਪ੍ਰਭਾਵ ਪਾਉਂਦਾ, ਦਬਾਅ ਪਾਉਂਦਾ। ਹੁਣ ਆਪਾਂ ਆਉਂਦੇ ਹਾਂ ਇਸ ਮਾਮਲੇ ਤੇ ਕਿ ਜੋ ਕੰਪੀਟੈਂਟ ਅਥਾਰਟੀ ਨੇ, ਕੰਪੀਟੈਂਟ ਅਥਾਰਟੀ ਨੂੰ ਪੰਜਾਬੀ ਚ ਕਹਿੰਦੇ ਆ ਸਮਾਇਤ ਅਥਾਰਟੀ, ਜਿਹੜੀ ਕਿ ਕਿਸੇ ਚੀਜ਼ ਦੀ ਪ੍ਰਵਾਨਗੀ ਦੇਣ ਲਈ ਅਧਿਕਾਰਿਤ ਹੋਵੇ, ਉਹਨੇ ਜਿਹੜੀ ਚੀਜ਼ ਲਿਖ ਕੇ ਅਦਾਲਤ ਨੂੰ ਦਿੱਤੀ ਹੈ ਕਿ ਜੀ ਸੈਂਕਸ਼ਨ ਨਹੀਂ ਦਿੱਤੀ ਜਾ ਰਹੀ ਟਰਾਇਲ ਕਰਨ ਦੀ, ਉਹਦੇ ਅਰਥ ਕੀ ਨੇ, ਸਿਆਸੀ ਅਰਥ ਕੀ ਨੇ? ਸਿਆਸੀ ਅਰਥ ਇਹ ਹੈ, ਅਜ਼ੰਪਸ਼ਨ ਹੈ ਪੋਸੀਬਲੀ ਕੀ ਸਰਕਾਰ ਜੱਗੂ ਭਗਵਾਨਪੁਰੀਏ ਵੱਲ ਨਰਮ ਹੋ ਗਈ, ਕੀ ਉਸ ਨੂੰ ਅੱਗੇ ਸਤਾਈ ਦੀਆਂ ਚੋਣਾਂ 'ਚ ਵਰਤਣਾ ਚਾਹੁੰਦੀ ਆ? ਇੱਕ ਪਾਸੇ ਤਾਂ ਮੁਹਿੰਮ ਸ਼ੁਰੂ ਕੀਤੀ ਹੋਈ ਆ ਗੈਂਗਸਟਰਸ ਦੇ ਵਿਰੁੱਧ। ਅਰਵਿੰਦ ਕੇਜਰੀਵਾਲ ਨੇ ਬਿਆਨ ਦਿੱਤਾ ਸੀ ਕਿ ਗੈਂਗਸਟਰ ਸੱਤ ਦਿਨ ਦੇ ਅੰਦਰ ਅੰਦਰ punjab ਛੱਡ ਕੇ ਚਲੇ ਜਾਣ, ਨਹੀਂ ਤਾਂ ਉਹਨਾਂ ਨਾਲ ਮਾੜੀ ਹੋਊਗੀ। ਔਰ ਆ ਦੂਜੇ ਪਾਸੇ ਤੁਸੀਂ ਦੇਖ ਲਓ, ਇੱਕ ਗੈਂਗਸਟਰ ਕੁਖਿਆਤ ਮੰਨਿਆ ਪਰਮੰਨਿਆ, ਉਹਤੇ ਮੁਕੱਦਮਾ ਚਲਾਉਣ ਦੀ ਆਗਿਆ punjab ਸਰਕਾਰ ਨੇ ਨਹੀਂ ਦਿੱਤੀ। ਹਾਂ, ਜੇ ਐਵੀਡੈਂਸ ਨਹੀਂ ਸੀ ਤਾਂ ਜੱਜ ਆਪੇ ਛੱਡ ਦਿੰਦਾ। ਚਲਾਨ ਤੁਸੀਂ ਦੇ ਦਿੱਤਾ, ਤਿੰਨ ਬੰਦਿਆਂ ਤੇ ਤੁਸੀਂ ਕਹਿੰਦੇ ਹੋ ਮੁਕੱਦਮਾ ਚਲਾਓ, ਤੇ ਜੇ ਤੁਸੀਂ ਚੌਥੇ ਦੀ, ਜੱਗੂ ਭਗਵਾਨਪੁਰੀਏ ਦੀ ਵੀ ਪ੍ਰਵਾਨਗੀ ਦੇ ਦਿੰਦੇ ਤਾਂ ਅਦਾਲਤ ਨੇ ਖੁਦ ਬਖੁਦ ਦੇਖ ਲੈਣਾ ਸੀ ਬਈ ਐਵੀਡੈਂਸ ਹੈ ਨਹੀਂ ਤੇ ਬਰੀ ਕਰ ਦੇਣਾ ਸੀ। ਸਰਕਾਰ ਨੂੰ ਮੇਰਾ ਸਵਾਲ ਹੈ, ਸਰਕਾਰ ਨੂੰ ਇੰਨੀ ਕਾਹਲੀ ਕਈ ਕੀ ਪਈ ਸੀ ਕਿ ਸੈਂਕਸ਼ਨ ਨਾ ਦਿਓ, ਪ੍ਰਵਾਨਗੀ ਨਾ ਦਿਓ? ਉਹਨਾਂ ਦੇ ਵਕੀਲਾਂ ਮੁਤਾਬਕ, ਜੱਗੂ ਭਗਵਾਨਪੁਰੀਏ ਦੇ ਵਕੀਲਾਂ ਮੁਤਾਬਕ, ਉਹ ਕਹਿੰਦੇ ਜੀ ਇਹਦਾ ਮਤਲਬ ਹੈ ਕਿ ਉਹਨੂੰ ਪੇਸ਼ੀਆਂ ਨਹੀਂ ਭੁਗਤਣੀਆਂ ਪੈਣਗੀਆਂ, ਉਹਦੀ ਹਰਾਸਮੈਂਟ ਨਹੀਂ ਹੋਊਗੀ। ਹੁਣ ਹਰਾਸਮੈਂਟ ਤੁਸੀਂ ਇਸ ਪਰਚੇ ਚੋਂ ਤਾਂ ਉਹਨੂੰ ਕਲੀਨ ਚਿੱਟ ਦਵਾਤੀ। ਜੱਗੂ ਭਗਵਾਨਪੁਰੀਏ ਤੇ ਸੌ ਐਫ ਆਈ ਆਰਸ ਨੇ, ਸੌ ਪਰਚੇ ਨੇ, ਜਿਨ੍ਹਾਂ ਚੋਂ ਪੰਜਾਹ ਤੋਂ ਉੱਪਰ ਉਹ ਬਰੀ ਹੋ ਚੁੱਕਿਆ। ਇਸ ਕਿਸਮ ਦੀ ਤਫਤੀਸ਼ ਪੰਜਾਬ police ਕਰਦੀ ਆ ਕਿ ਕੈਦ ਹੀ ਨਹੀਂ ਹੁੰਦੀ। ਹੁਣ ਮੈਂ ਤੁਹਾਨੂੰ ਦੱਸਦਾ ਵੀ ਅੱਜ ਜਦੋਂ ਮੈਂ ਮੋਹਾਲੀ ਅਦਾਲਤ ਦੇ ਵਿੱਚ ਗਿਆ ਇਸ ਖਬਰ ਨੂੰ ਲੈਣ ਵਾਸਤੇ, ਤਾਂ ਉੱਥੇ ਮੇਰੇ ਬਹੁਤ ਹੀ ਨਜ਼ਦੀਕੀ ਇੱਕ police ਵਾਲੇ ਦੋਸਤ ਨਾਲ ਮੇਰੀ ਗੱਲਬਾਤ ਹੋਈ। ਉਹਨਾਂ ਨੂੰ ਮੈਂ ਪਾਸੇ ਲੈ ਜਾ ਕੇ ਦੱਸਿਆ, ਜਦੋਂ ਇਹਨਾਂ ਨੇ ਪੁੱਛਿਆ, ਉਹਨਾਂ ਨੇ ਪੁੱਛਿਆ, ਤੱਕੜ ਸਾਹਿਬ ਕਿਵੇਂ ਫਿਰਦੇ ਹੋ? ਮੈਂ ਕਿਹਾ ਜੀ ਮੇਰੇ ਤਾਂ ਫਿਰਨਾ ਫਰਨਾ ਲੱਗਿਆ ਹੀ ਰਹਿੰਦਾ ਹੈ because of various cases. ਤਾਂ ਉਹਨਾਂ ਜਦੋਂ ਮੈਂ ਖਬਰ ਸੁਣਾਈ, ਆਹ ਖਬਰ ਅੱਜ ਤਾਂ ਬੜੀ ਗਰਮ ਗਰਮ ਖਬਰ ਹੈ, ਕਹਿੰਦੇ ਨਹੀਂ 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 ਨਹੀਂ, ਐਦਾਂ ਨਹੀਂ ਹੁੰਦਾ। ਕਹਿੰਦੇ ਜੀ ਅਸੀਂ ਕਈ ਵਾਰੀ ਕਿਸੇ ਦਾ ਨਾਮ ਐਵੇਂ ਹੀ ਪਰਚੇ 'ਚ ਪਾ ਕੇ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਂਦੇ ਹੁੰਦੇ ਆ ਤਾਂ ਕਿ ਉਹਦੀ ਇੰਟਰੋਗੇਸ਼ਨ ਕਰ ਸਕੀਏ, ਉਹਨੂੰ ਰਿਮਾਂਡ ਤੇ ਲੈ ਸਕੀਏ। ਇਹ ਜ਼ਰੂਰੀ ਨਹੀਂ ਹੈਗਾ ਕਿ ਉਹਦਾ ਕਸੂਰ ਉਸ ਐਫ ਆਈ ਆਰ ਦੇ ਵਿੱਚ ਨਿਕਲਦਾ ਹੋਵੇ। ਅਸੀਂ ਵੈਸੇ ਹੀ ਵੱਖ-ਵੱਖ ਐਫ ਆਈ ਆਰ 'ਚ ਨਾਂ ਪਾ ਕੇ ਉਹਨਾਂ ਦੀ ਕਸਟਡੀ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕਰਦੇ ਰਹੀਦਾ। ਤੇ ਫਿਰ ਇਹੋ ਜਿਹੇ ਕੇਸਿਸ ਦੇ ਵਿੱਚ ਕਹਿੰਦੇ ਜੀ police ਕਈ ਵਾਰੀ ਆਪ ਹੀ ਕਹਿ ਦਿੰਦੀ ਹੈ ਕੋਰਟ ਨੂੰ ਜੀ ਡਿਸਚਾਰਜ ਕਰ ਦਿਓ। ਖੈਰ, ਉਹ ਜੋ ਕਹਿ ਰਹੇ ਸੀ ਉਹਦੇ ਨਾਲ ਮੈਂ ਬਹੁਤਾ ਸਹਿਮਤ ਨਹੀਂ, ਕਿਉਂਕਿ ਜੇ ਤੁਸੀਂ ਪਰਚਾ ਬਾਈ ਨੇਮ ਦਰਜ ਕੀਤਾ state versus Jagdeep Singh alias Jaggu, ਤੇ ਫਿਰ ਇਹਦਾ ਮਤਲਬ ਮੁੱਖ ਦੋਸ਼ੀ ਉਹ ਸੀ। ਕਹਿੰਦੇ ਜੀ ਗੁਪਤ ਸੂਚਨਾ ਦੇ ਆਧਾਰ ਤੇ ਇਹ ਪਰਚਾ ਦਰਜ ਹੋਇਆ। ਤੇ ਫਿਰ ਜੇ ਕਰ ਲਿਆ ਤੁਸੀਂ ਦਰਜ, ਚਲਾਨ ਦੇਤਾ, ਫਿਰ ਤੁਸੀਂ ਜੱਗੂ ਦੇ ਉਲਟ ਟ੍ਰਾਇਲ ਚੱਲਣ ਦੀ ਪ੍ਰਵਾਨਗੀ ਕਿਉਂ ਨਹੀਂ ਦਿੱਤੀ? ਇੱਕ ਪਾਸੇ ਤਾਂ ਕਹਿੰਦੇ ਆ ਜੀ ਇਹ ਕਾਂਗਰਸੀਆਂ ਨੇ ਪੈਦਾ ਕੀਤੇ ਆ, ਸੁਖਜਿੰਦਰ ਰੰਧਾਵਾ ਦਾ ਨਾਂ ਆਉਂਦਾ ਹੁੰਦਾ ਸੀ ਪਹਿਲਾਂ, ਹੁਣ ਕਿਹਦਾ ਆਊਗਾ? ਹੁਣ ਇਸ ਖਬਰ ਤੋਂ ਬਾਅਦ ਇਹ ਵਿਚਾਰਨ ਵਾਲੀ ਗੱਲ ਹੈ। ਹੁਣ ਜੱਗੂ ਭਗਵਾਨਪੁਰੀਏ ਨੂੰ ਇਸ ਕੇਸ ਚੋਂ ਕਿਸ ਨੇ ਬਚਾਇਆ? ਤੁਸੀਂ ਵਿਚਾਰ ਕਰੋ, ਮੈਂ ਵੀ ਕਰਦਾ। ਮੈਂ ਤਾਂ ਤੁਹਾਨੂੰ ਇੰਡੀਕੇਸ਼ਨ ਦੇਤੀ, ਇੱਕ ਪੋਸਿਬਿਲਿਟੀ ਦੇਤੀ ਕਿ ਇਹ ਸਰਕਾਰ ਦੀ ਜਿਹੜੀ ਵੀ ਕੰਪੀਟੈਂਟ ਅਥਾਰਟੀ ਆ, ਉਹਨੇ ਬਚਾਇਆ ਇਹਨੂੰ ਇਸ ਪਰਚੇ ਚੋਂ। ਪਰ ਪਰਚੇ ਤਾਂ ਉਹਦੇ ਉਲਟ ਹੋਰ ਵੀ ਬਹੁਤ ਨੇ। ਸਾਨੂੰ ਦਕਸ਼ ਸ਼ਰਮਾ advocate ਨੇ ਦੱਸਿਆ ਕਿ ਜਦੋਂ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ ਆ, ਉਹਨਾਂ ਦਿਨਾਂ ਦੇ ਵਿੱਚ ਜੱਗੂ ਭਗਵਾਨਪੁਰੀਏ ਤੇ ਬਾਰਾਂ ਪਰਚੇ ਦਰਜ ਕੀਤੇ ਔਰ ਉਹਦੇ ਮੁਤਾਬਕ ਉਹ ਸਾਰੇ ਝੂਠੇ ਸੀ, ਜੋ ਵਕੀਲ ਸਾਹਿਬ ਨੇ ਮੈਨੂੰ ਦੱਸਿਆ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਦੋ ਹਜ਼ਾਰ ਬਾਰਾਂ ਤੋਂ ਜਗਦੀਪ ਸਿੰਘ ਅਲਾਇਸ ਜੱਗੂ ਜੇਲ੍ਹ 'ਚ ਹੈ ਔਰ ਉਹਦੇ ਤੇ ਧੜਾਧੜ ਪਰਚੇ ਦਰਜ ਹੋਈ ਜਾਂਦੇ ਆ, ਇਹ ਸਾਰੇ ਝੂਠੇ ਆ, ਉਹਨੂੰ ਇੰਪਲੀਕੇਟ ਕੀਤਾ ਜਾ ਰਿਹਾ। ਮੈਂ ਜਦੋਂ ਫਿਰ ਅੱਗੇ ਹੋਰ ਸਵਾਲ ਜਵਾਬ ਕੀਤੇ ਕੁਝ ਵਕੀਲਾਂ ਨਾਲ, ਕਈਆਂ ਨਾਲ ਗੱਲਬਾਤ ਕੀਤੀ ਇਸ ਖਬਰ ਨੂੰ ਸਮਝਣ ਲਈ, ਉਹਨਾਂ ਦਾ ਇਹ ਇੱਕ ਤਤਪਰੈ ਸੀ, ਯਾਨੀ ਕਿ ਇੱਕ ਇਹ ਉਹਨਾਂ ਦੀ ਐਜ਼ੰਪਸ਼ਨ ਸੀ ਕਿ ਹੋ ਸਕਦਾ ਪੋਸੀਬਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ ਤੇ ਉਸ ਤੋਂ ਪਹਿਲਾਂ ਪਹਿਲਾਂ ਇਸ ਗੈਂਗਸਟਰ ਦੀ ਵਰਤੋਂ ਸਿਆਸੀ ਹਿੱਤਾਂ ਲਈ ਕਰਨ ਦੀ ਕੋਈ ਵਿਉਂਤਬੰਦੀ, ਕੋਈ ਸਕੀਮ ਹੋਵੇ। ਇਹ ਇੱਕ ਅਜ਼ੰਪਸ਼ਨ ਹੈ, ਯਾਨੀ ਕਿ ਇਹ ਇਹ ਨਹੀਂ ਮੈਂ ਕਹਿ ਰਿਹਾ ਕਿ ਇਦਾਂ ਹੀ ਹੋਊਗਾ। ਇਹ ਇੱਕ ਮਨ 'ਚ ਵਿਚਾਰ ਮੇਰੇ ਵੀ ਆਇਆ, ਜਿਹੜੇ ਵਕੀਲ ਸਾਹਿਬਾਨਾਂ ਨਾਲ ਮੈਂ ਗੱਲ ਕੀਤੀ ਉਹਨਾਂ ਦੇ ਵੀ ਆਇਆ। ਸੋ ਇਹ ਖਬਰ ਬੜੀ ਇੰਪੋਰਟੈਂਟ ਹੈ ਕਿ ਇੱਕ ਪਾਸੇ ਤਾਂ ਗੈਂਗਸਟਰਾਂ ਵਿਰੁੱਧ ਮੁਹਿੰਮ, ਧੜਾ ਧੜ ਗੋਲੀਆਂ ਮਾਰ ਕੇ ਪੈਰਾਂ 'ਚ ਫੜਦੇ ਆ ਜੀ, ਅੱਜ ਦੋ ਫੜ ਲਏ, ਤਿੰਨ ਫੜ ਲਏ। ਦੂਜੇ ਪਾਸੇ ਗੈਂਗਸਟਰ ਵੀ ਸਰਗਰਮ ਹੋਏ ਹੋਏ ਆ, ਅੱਜ ਫਲਾਣਾ ਮਾਰਤਾ, ਅੱਜ ਫਲਾਣਾ ਬੰਦਾ ਉੱਥੇ ਵਿਆਹ 'ਚ ਮਾਰਤਾ ਜੀ, ਤੇ ਮਤਲਬ ਕਿ ਨਿੱਤ ਦਿਨ ਇੱਕ ਦੋ ਕਤਲ punjab 'ਚ ਹੋ ਰਹੇ ਆ ਔਰ punjab ਦੇ police ਤੋਂ, ਪ੍ਰਸ਼ਾਸਨ ਤੋਂ ਗੈਂਗਸਟਰ ਦੀਆਂ ਕਾਰਵਾਈਆਂ ਤੇ ਕਾਬੂ ਨਹੀਂ ਪਾਈ ਜਾ ਰਹੀ, ਪੈ ਨਹੀਂ ਰਹੀ ਉਹਨਾਂ ਤੋਂ, ਉਹ ਅਸਫਲ ਨੇ, ਅਸਫਲ ਨੇ। ਤਾਂ ਇਹੋ ਜਿਹਾ ਤੁਸੀਂ ਫੈਸਲਾ ਕਰਾ ਕੇ punjab ਸਰਕਾਰ ਨੇ ਗੈਂਗਸਟਰਸ ਨੂੰ ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ, ਇਹ ਤੁਸੀਂ ਵਿਚਾਰ ਕਰੋ ਕਿ ਕੰਪੀਟੈਂਟ ਅਥਾਰਟੀ ਕਹਿੰਦੀ ਆ ਕਿ ਮੁਕੱਦਮਾ ਨਾ ਚਲਾਇਆ ਜਾਏ ਜੀ, ਇਹਦੇ ਉਲਟ ਤਾਂ ਜਿਹੜੀ ਐਵੀਡੈਂਸ ਐਕਟ ਦਾ ਸੈਕਸ਼ਨ ਪੱਚੀ ਆ ਉਹ ਹਿੱਟ ਕਰਦਾ ਇਹਨੂੰ, ਯਾਨੀ ਕਿ ਉਹਦੇ ਮੁਤਾਬਕ ਇਹ ਐਡਮਿਸਿਬਲ ਹੈ ਨਹੀਂ, ਅਦਾਲਤ ਦੇ ਅੱਗੇ ਮਾਨਤਾ ਪ੍ਰਾਪਤ ਹੈ ਨਹੀਂ ਜੋ ਐਵੀਡੈਂਸ ਹੈ। ਜੇ ਨਹੀਂ ਹੈਗਾ ਤਾਂ ਫਿਰ ਅਦਾਲਤ ਆਪੇ ਛੱਡ ਦਿੰਦੀ, ਤੁਹਾਨੂੰ ਕੀ ਕਾਹਲੀ ਪਈ ਸੀ? ਪਰ ਇਹੋ ਜਿਹਾ ਕੰਮ ਕਰਨ ਦੇ ਨਾਲ ਇੱਕ ਸੰਕੇਤ, ਇੱਕ ਮੈਸੇਜ ਲੋਕਾਂ 'ਚ ਗਲਤ ਜ਼ਰੂਰ ਜਾਏਗਾ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਮੈਨੂੰ ਰਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।